ਸਤਿ ਸ੍ਰੀ ਅਕਾਲ ਦੋਸਤੋ। ਮੌਸਮ ਹੋ ਗਿਆ ਅੱਜ ਠੰਡਾ, ਹਨੇਰੀ ਚੱਲੀ ਜਾਂਦੀ ਹੈ ਤੇ ਬੱਦਲਵਾਈ ਵੀ ਹੋਈ ਪਈ ਆ। ਮੀਂਹ ਦਾ ਪਤਾ ਨਹੀਂ ਪੱਕਾ ਵੀ ਆਵੇ ਕਿ ਨਾ ਆਵੇ। ਤੇ ਉੱਧਰੋਂ ਆਪਣੇ ਅਮਲਤਾਸ ਦੇ ਫੁੱਲ ਵੀ ਪੂਰੇ ਜੋਬਨ ਤੇ ਆ, ਖੱਟੇ ਖੱਟੇ ਚਮਕਦੇ ਆ ਪੂਰੇ ਉਹ, ਦੇਖੋ। ਤੇ ਉੱਧਰੋਂ ਆਪਾਂ ਛੱਡੇ ਆ ਬੱਚੇ, ਇਹਨਾਂ ਨੂੰ ਪਾਈ ਆ ਫੀਡ ਕਾਰਗਲ ਦੀ। ਚੋਕਰ ਹੋਇਆ ਪਿਆ ਸੀ ਖਤਮ, ਕਾਫ ਸਟਾਰਟਰ ਪਾਈ ਆ, ਕਾਫ ਸਟਾਰਟਰ ਇਹ ਖਾਈ ਜਾਂਦੇ ਆ। ਤੇ ਬਰਕੈਨ ਦੇ ਇਹਦੇ ਪੱਤੇ ਵੀ ਖਿਲਰੀ ਜਾਂਦੇ ਆ ਥੱਲੇ, ਤੇ ਇਹ ਛੱਡ ਤੇ ਆਪਾਂ ਖੁੱਲੇ, ਇਹ ਛੱਡੇ ਆ ਖੁੱਲੇ ਆਪਾਂ। ਆ ਪੱਤਿਆਂ ਤੇ ਲੱਗੇ ਪਏ ਆ, ਪੱਤੇ ਸਮਾਂ ਖਾ ਲੈਣਗੇ, ਨਾਲੇ ਰੱਜ ਲੈਣਗੇ ਵਧੀਆ ਬੱਚੇ ਸਾਰੇ। ਬਰਬਰੀ ਵਿੱਚ ਆ ਮਿਕਸ ਆ ਗਿਆ, ਇਹ ਮਿਕਸ ਆ ਗਿਆ ਕਿਸੇ ਢੰਗ ਨਾਲ। ਇੱਕ ਉਹ ਮਿਕਸ ਆਈ ਵੀ ਆ ਕਾਲੀ ਚਿੱਟੀ, ਦੂਜੇ ਆਪਣੇ ਪਿਓਰ ਬਰਬਰੀ ਦੇ ਵਿੱਚ। ਆਹ ਦੇਖੋ, ਨਿੱਕੀ ਜਿਹੀ ਖੁਰਨੀ ਆਪਾਂ ਆਪ ਬਣਾਈ ਸੀਗੀ, ਇਹ ਸਾਲ ਹੋ ਗਿਆ ਇਹਨੂੰ ਬਣਾਈ ਨੂੰ। ਇਹਦੇ 'ਚ ਬੀਟਲ ਮੱਖੀ ਚੀਨੇ ਬੱਚੇ ਲਈ ਜਾਂਦੇ ਫੀਡ। ਇੱਕ ਆਹ ਖੜੀ ਆ, ਇਹ ਵੀ ਅੱਜ ਠੰਡ ਦਾ ਆਨੰਦ ਮਾਣਦੀ ਆ। ਗਰਮੀ ਬਹੁਤ ਜ਼ਿਆਦਾ ਸੀਗੀ ਤੇ ਮੱਝਾਂ ਵੀ ਛਕੀ ਜਾਂਦੀਆਂ ਪੱਠੇ, ਇਹਨਾਂ ਨੂੰ ਵੀ ਅੱਜ ਥੋੜ੍ਹਾ ਜਿਹਾ ਥੋੜ੍ਹੀ ਜਿਹੀ ਰਾਹਤ ਮਿਲੀ ਆ। ਹੋ ਸਕਦਾ ਮੇਰੀ ਆਵਾਜ਼ ਦੇ ਨਾਲ ਹਵਾ ਦਾ ਸਰਕਲ ਜ਼ਿਆਦਾ ਆਉਂਦਾ ਹੋਵੇ, ਇਹਦੀ ਸ਼ੂਕ ਜਿਹੀ ਬਹੁਤ ਪੈਂਦੀ ਹੁੰਦੀ ਹਵਾ ਦੀ। ਆ ਵੀ ਰੱਜੀਆਂ ਹੋਈਆਂ ਖਾ ਕੇ ਪੱਠੇ, ਹੌਲੀ ਹੌਲੀ ਝਾਕਦੀ। ਹਾਂ, ਕਿਵੇਂ ਆ? ਇਹ ਹੁੰਦੀ ਹੈ ਜੀ ਪਿਓਰ ਬਰਬਰੀ, ਟੌਪ ਕਲਾਸ ਦੇ ਵਿੱਚ ਘੋਨੀ ਬਰਬਰੀ ਚਿੱਟੀ। ਇੱਕ ਦੋਸਤੋ, ਇਸ ਸੀਜ਼ਨ ਦੇ ਵਿੱਚ, ਐਤਕੀ ਗਰਮੀ ਦੇ ਵਿੱਚ ਮੱਖੀ ਦਾ ਪ੍ਰਕੋਪ ਬਹੁਤ ਜ਼ਿਆਦਾ ਆ ਪਸ਼ੂਆਂ ਤੇ। ਮੱਖੀਆਂ ਤਾਂ ਬੇਹਿਸਾਬੀਆਂ ਹੀ ਆ, ਕੋਈ ਅੰਤ ਨਹੀਂ ਮੱਖੀ ਦਾ ਇਹਨਾਂ ਦਿਨਾਂ ਦੇ ਵਿੱਚ। ਤੁਸੀਂ ਵੀ ਦੱਸਿਓ ਵੀ ਮੱਖੀ ਕਿੰਨੀ ਕੁ ਆ ਤੁਹਾਡੇ ਏਰੀਏ ਦੇ ਵਿੱਚ। ਆ ਬਸ ਮਸਤੀ ਆ, ਅੱਜ ਠੰਡ ਹੋਈ ਆ, ਪੂਰੀਆਂ ਮਸਤੀਆਂ ਹੋਈਆਂ ਪੱਠਾਂ। ਇਹ ਇਹ ਆਪਣਾ ਮੱਖੀ ਚੀਨਾ ਬੱਕਰਾ, ਇਹ ਬਹੁਤ ਲੋਕਾਂ ਨੇ ਮੰਗਿਆ ਬਾਈ ਸਾਨੂੰ ਦੇ, ਹਰਿਦੁਆਰ ਤੱਕ ਫੋਨ ਆਉਂਦੇ ਰਹੇ ਆ ਹਰਿਦੁਆਰ ਤੋਂ ਵੀ ਮੱਕੇ ਜੋੜਾ ਹੀ ਸਾਨੂੰ ਦੇ ਦਿਓ। ਮੈਂ ਕਿਹਾ ਵੀ ਆਪਾਂ ਵੇਚਣਾ ਹੀ ਨਹੀਂਗਾ, ਇਹਦੀ ਡਿਮਾਂਡ ਬਾਹਲੀ ਹੈ ਮੱਖੀ ਚੀਨੇ ਦੀ, ਸੋਹਣਾ ਲੱਗਦਾ। ਓਏ ਮੱਖੀ ਚੀਨਾ, ਉਰੇ ਆ।
ਆ ਦੇਖੋ, ਪੂਰਾ ਵਧੀਆ। ਇਹ ਪੱਠ ਵੀ ਬਹੁਤ ਸੋਹਣੀ ਆ। ਪੱਠ ਬਹੁਤ ਸੋਹਣੀ ਕੁਆਲਿਟੀ ਆਈ ਹੈ ਇਹਨਾਂ ਦੀ। ਆਹ ਸਾਡੀ ਰੂਬੀ ਆ। ਰੂਬੀ, ਇਹ ਰੂਬੀ ਕਿਵੇਂ ਆ, ਖਾਈ ਜਾਂਦੀ ਆ? ਇੱਕ ਨਿੱਕੀ ਰੂਬੀ ਆ ਇਹ ਘੋਨੀ। ਆਹ ਸਾਡੀ ਵੱਡੀ ਆ, ਇਹ ਸੂਣ ਵਾਲੀ ਆ। ਇਹ ਹੋ ਚੱਲੀ ਅੱਧ ਗੱਭ, ਅੱਧ ਗੱਭ ਦੇ ਕਰੀਬ ਆ ਇਹ। ਤੇ ਆਹ ਹਜੇ ਨਿੱਕੀਆਂ ਹੀ ਆ, ਤਿੰਨ ਤਿੰਨ ਮਹੀਨਿਆਂ ਦੀਆਂ ਹੀ ਆ। ਹਾਂ, ਕਿਵੇਂ ਆ ਜਾ ਉਰੇ, ਉਰੇ ਆ, ਆ ਜਾ, ਤੇਰੀ ਫੋਟੋ ਖਿੱਚ ਕੇ। ਇਹ ਘੋਨੀ ਆ, ਇਹਦੇ ਨਾਲ ਦੀ ਸਿੰਗਾਂ ਵਾਲੀ ਆ, ਉਹ ਪਰੇ ਫਿਰਦੀ ਆ। ਇਹ ਉਹ ਪਿੰਜਰੇ ਕੋਲੇ ਖੜੀ ਆ। ਆਹ ਸਾਡੀ ਨਿੱਕੀ ਰੂਬੀ ਆ। ਹੈਲੋ ਹੈਲੋ ਰੂਬੀ, ਉਰੇ ਆ। ਛੱਛੇ। ਇਹ ਘੋਨੀ ਆ ਇਹ ਵੀ। ਦੁਬਾਰਾ ਫੇਰ ਬੱਕਰੀਆਂ ਸੂਣ ਵਾਲੀਆਂ। ਇਹ ਵੀ ਸੂਣ ਵਾਲੀ ਆ ਤੇ ਆਹ ਵੀ ਸੂਣ ਵਾਲੀ ਆ। ਆਹ ਸੂਈ ਹੋਈ ਆ, ਆਹ ਵੀ ਸੂਈ ਆ ਦੋ ਮਹੀਨਿਆਂ ਦੀ। ਇਹ ਜਾਨਵਰ ਆ, ਬੀਟਲ ਆਪਣੇ ਪਰੇ ਆ, ਵੱਡੇ ਬੀਟਲ। ਇੰਨੇ ਕੁ ਜਾਨਵਰ ਤੁਹਾਨੂੰ ਦਿਖਾਤੇ ਆਪਾਂ। ਵਿਹੜੇ 'ਚ ਆਪਣੇ ਖੁੱਲ੍ਹੇ ਤੁਰੇ ਫਿਰਦੇ ਆ, ਕੋਈ ਰੋਕ ਟੋਕ ਨਹੀਂ ਇਹਨਾਂ ਨੂੰ। ਮੀਂਗਣਾ ਖਿਲਾਰੀ ਜਾਂਦੇ ਸਾਰੇ ਵਿਹੜੇ ਦੇ ਵਿੱਚ। ਇਹ ਤਾਂ ਮੀਂਗਣਾ 'ਚ ਵੀ ਪੈਸੇ ਮਿਲਦੇ ਆ ਬਈ, ਮੀਂਗਣਾ ਖਿੱਲਰਨਗੀਆਂ ਤਾਂ ਮਿਹਨਤ ਦਾ ਮੁੱਲ ਮੁੜਦਾ। ਮੀਂਗਣਾ ਬਾਕੀ ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ, ਸੁੱਕੀਆਂ ਹੀ ਹੁੰਦੀਆਂ। ਹਵਾ ਨਾਲ ਰੁੜ ਕੇ ਇੱਕ ਪਾਸੇ ਜਾ ਵੜਦੀਆਂ, ਇਕੱਠੀਆਂ ਕਰਨੀਆਂ ਸੌਖੀਆਂ। ਉਹ ਖਾਦ ਬਣਦੀ ਆ, ਜੇ ਸੁਕਾ ਕੇ ਤੁਸੀਂ ਚੁੱਲ੍ਹੇ 'ਚ ਮਚਾਉਣੇ ਆ ਤਾਂ ਵੀ ਮੱਚ ਜਾਣਗੀਆਂ। ਬਾਲਣ ਦਾ ਕੰਮ ਵੀ ਕਰਦੀਆਂ। ਇਹ ਹੁਣ ਦੁੱਧ ਸੁੱਕਦੀ ਜਾਂਦੀ ਆ। ਇਹ ਪੱਠਾਂ ਇਹਦੀਆਂ ਹੀ ਆ ਦੋਵੇਂ। ਦੁੱਧ ਹੁਣ ਘਟਦੀ ਜਾਂਦੀ ਆ, ਢਾਈ ਮਹੀਨੇ ਦੀ ਗੱਭਣ ਹੋ ਚੱਲੀ ਇਹ। ਤੇ ਮੈਨੂੰ ਲੱਗਦਾ ਸਾਢੇ ਕੁ ਤਿੰਨ ਮਹੀਨਿਆਂ ਦੀਆਂ ਹੋਣਗੀਆਂ, ਮਹੀਨੇ ਬਾਅਦ ਹੀ ਬਣ ਜਾਂਦੀਆਂ ਇਹ। ਬਰਬਰੀਆਂ ਦਾ ਇਹ ਸੁੱਖ ਆ। ਇਹ ਹੋਣਗੀਆਂ ਸਾਢੇ ਤਿੰਨ ਮਹੀਨੇ ਦੀਆਂ। ਹਾਂ, ਇਹ ਢਾਈ ਮਹੀਨੇ ਦੇ ਕਰੀਬ, ਸਵਾ ਦੋ ਮਹੀਨਿਆਂ ਦੀ ਬਸ। ਇੱਥੇ ਕਿ ਜੇ ਆ, ਪੱਕਾ ਮੇਰੇ ਯਾਦ ਨਹੀਂ ਲਿਖਿਆ ਪਿਆ। ਲਾਲ ਗੁਲਦਾਰ। ਓਕੇ ਦੋਸਤੋ, ਆਪਣੇ ਜਾਨਵਰ ਕਿਵੇਂ ਲੱਗੇ ਕਮੈਂਟ ਕਰਕੇ ਦੱਸਿਓ ਲਾਜ਼ਮੀ। ਆਹ ਥੋੜ੍ਹੀ ਜਿਹੀ ਨਿੱਕੀ ਬਣ ਗਈ ਪੱਠ ਇਹ, ਵੈਸੇ ਤਾਂ ਹੁਣ ਗਰੋਥ ਵਧੀਆ ਕਰੀ ਜਾਂਦੀ ਆ।
ਆਹ ਸਾਡੀ ਬਾਹਲੀ ਪਿਆਰੀ ਆ, ਨਿੱਕੀ ਨਿੱਕੀ ਜੀ। ਹੈਲੋ, ਆ ਜਾ ਓਏ, ਆ ਜਾ ਉਰੇ, ਆ ਜਾ। ਇਹਨੂੰ ਅਸੀਂ ਦੋ ਤਿੰਨ ਬੱਕਰੀਆਂ ਚੰਘਾ ਦਿੰਦੇ ਹੁੰਦੇ ਆ। ਆਹ ਵੇਖ, ਅੱਜ ਠੰਡੀ ਚੱਲਦੀ ਆ ਹਵਾ, ਪੂਰਾ ਮਾਹੌਲ ਵਧੀਆ ਬਣਿਆ ਹੋਇਆ। ਵੇਖੋ, ਆਜੋ ਤੁਹਾਨੂੰ ਅਮਲਤਾਸ ਵੀ ਦਿਖਾ ਦਿਆਂ। ਐਂ ਵੀ ਦੱਸੋ ਵੀ ਕਿਹਦੇ ਕਿਹਦੇ ਘਰਾਂ ਦੇ ਵਿੱਚ ਲੱਗੇ ਆ ਇਹ। ਸਰਕਾਰੀ ਥਾਵਾਂ 'ਚ ਤਾਂ ਬਹੁਤ ਲੱਗੇ ਆ। ਇਹ ਆਪਾਂ ਘਰੇ ਲਾਇਆ ਸੀ, ਸੋਹਣਾ ਲੱਗਿਆ ਸੀ ਆਪਾਂ ਨੂੰ ਇਹ। ਘਰੇ ਲਾਤਾ ਇਹਨੂੰ ਆਪਾਂ। ਤੇ ਆਹ ਵੇਖੋ, ਆਪਣੀ ਮਿਹਨਤ ਰੰਗ ਲਿਆਈ ਆ। ਫੁੱਲਾਂ ਨਾਲ ਇਹ ਭਰਿਆ ਹੋਇਆ, ਬਹੁਤ ਜ਼ਿਆਦਾ ਫੁੱਲ ਲੱਗੇ ਇਹਨੂੰ, ਵੇਖ ਸਕਦੇ ਆ। ਇਹ ਆ ਕਾਦਰ ਦੀ ਕੁਦਰਤ। ਇਹੋ ਜਿਹੀਆਂ ਚੀਜ਼ਾਂ ਲਾਉਣੀਆਂ ਚਾਹੀਦੀਆਂ ਆਪਾਂ ਨੂੰ ਘਰਾਂ ਦੇ ਵਿੱਚ। ਇੱਕ ਗੁਲਮੋਹਰ ਹੁੰਦਾ ਲਾਲ ਫੁੱਲਾਂ ਵਾਲਾ, ਬਰੀਕ ਪੱਤੇ ਹੁੰਦੇ ਆ ਉਹਦੇ, ਉਹ ਵੀ ਬਹੁਤ ਸੋਹਣਾ ਲੱਗਦਾ ਘਰੇ ਲਾਇਆ ਹੋਵੇ ਤਾਂ। ਜਿਵੇਂ ਇਹਨਾਂ ਦਾ ਕੰਬੀਨੇਸ਼ਨ ਕਰਿਆ ਹੋਵੇ, ਨਾਲ ਇੱਕ ਗੁਲਮੋਹਰ ਲੱਗਿਆ ਹੋਵੇ ਤੇ ਇਹ ਅਮਲਤਾਸ, ਇਹ ਪੀਲੇ ਤੇ ਉਹ ਲਾਲ, ਬਹੁਤ ਘੈਂਟ ਫੁੱਲ ਲੱਗਦੇ ਆ। ਓਕੇ ਜੀ ਦੋਸਤੋ, ਧੰਨਵਾਦ।